ਹੁਣ ਗੱਲ ਕਰਾਂਗੇ ਲਾਲਜੀਤ ਭੁੱਲਰ ਦੇ ਬਿਆਨ ਤੇ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਸਹਿਮਤੀ ਜਤਾਈ ਹੈ। ਸਾਨੂੰ ਲਾਲਜੀਤ ਭੁੱਲਰ ਦੇ ਬਿਆਨ ਤੇ ਕੋਈ ਇਤਰਾਜ਼ ਨਹੀਂ, ਉਹਨਾਂ ਨੇ ਕਿਹਾ ਦੇਸ਼ ਇੱਕ ਹੈ, ਦੇਸ਼ ਇੱਕ ਹੈ ਤੇ ਜੇ ਦੋਵੇਂ ਸੂਬੇ ਮੁੜ ਤੋਂ ਇੱਕ ਹੋ ਜਾਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਭੁੱਲਰ ਨੇ ਪੰਜਾਬ ਅਤੇ ਹਰਿਆਣਾ ਨੂੰ ਮੁੜ ਤੋਂ ਇਕੱਠੇ ਹੋਣ ਨੂੰ ਲੈ ਕੇ ਬਿਆਨ ਦਿੱਤਾ ਸੀ। ਭੁੱਲਰ ਨੇ ਕਿਹਾ ਸੀ ਕਿ ਦੋਵੇਂ ਸੂਬੇ ਇਕੱਠੇ ਹੋਣਗੇ ਤਾਂ ਮੁੱਦਾ ਹੱਲ ਹੋ ਜਾਏਗਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਲਾਲਜੀਤ ਭੁੱਲਰ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਉਸ ਦੇ ਨਾਲ ਸਹਿਮਤੀ ਜਤਾਉਂਦੇ ਹੋਏ ਹਰਿਆਣਾ ਦੇ ਮੁੱਖ ਮੰਤਰੀ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਇਕੱਠੇ ਹੋਣ ਦੇ ਲਈ ਰਾਜ਼ੀ ਹਾਂ। ਭੁੱਲਰ ਨੇ ਪੰਜਾਬ ਅਤੇ ਹਰਿਆਣਾ ਨੂੰ ਮੁੜ ਤੋਂ ਇਕੱਠੇ ਕਰਨ ਦੇ ਲਈ ਜੋ ਬਿਆਨ ਦਿੱਤਾ ਸੀ, ਭੁੱਲਰ ਨੇ ਕਿਹਾ ਸੀ ਕਿ ਦੋਵੇਂ ਸੂਬੇ ਇਕੱਠੇ ਹੋ ਜਾਣ ਤਾਂ ਮੁੱਦਾ ਹੱਲ ਹੋ ਜਾਏਗਾ। ਤਾਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ ਇਸ ਬਿਆਨ ਤੇ ਸਹਿਮਤੀ ਜਤਾਈ ਗਈ। ਲਾਲਜੀਤ ਭੁੱਲਰ ਨੇ ਕੀ ਕੁਝ ਕਿਹਾ ਸੀ, ਆਓ ਇੱਕ ਵਾਰ ਸੁਣਾ ਦਿੰਦੇ ਹਾਂ।
जे जो बंटवारा हुआ है उसको खत्म कर दो। जे तो सेंटर को चाहिए हिमाचल भी हमें दे दे, हरियाणा भी, पंजाब एक हो जाए, चंडीगढ़ भी एक हो जाए, सारा एक। देखिए महापंजाब था ना पहले, जब एक ही मुख्यमंत्री बनता था, हिमाचल हरियाणा पंजाब एक था, चंडीगढ़ भी एक था। मैं तो बोलता हूं सेंटर सरकार को करना चाहिए हिमाचल हरियाणा एक करके पंजाब बना दे, बड़ी स्टेट बन जाए और हरियाणा वाले भी खुश हो जाएंगे। पंजाब अच्छा ना भाइयों, पंजाब बन जाए तो अच्छा, हमारी टौर बन जाएगी। पंजाबी तो अब पहले पंजाबी थे, हरियाणा तो ये सेंटर सरकार ने हमारा बंटवारा कर दिया। हम तो कहते हैं हरियाणा आ ही पंजाब में जाए तो फिर सारा कुछ ही हो जाएगा।
ਰੋਹਿਤ ਬੰਸਲ ਸਾਡੇ ਨਾਲ ਜੁੜ ਚੁੱਕੇ ਨੇ। ਰੋਹਿਤ, ਹਾਲਾਂਕਿ ਜੋ ਵੀ ਬਿਆਨ ਸਾਹਮਣੇ ਆ ਰਹੇ ਨੇ, ਲਾਲਜੀਤ ਭੁੱਲਰ ਦਾ ਬਿਆਨ ਬਿਲਕੁਲ ਵੱਖਰਾ ਬਿਆਨ ਹੈ ਔਰ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਉਸੇ ਬਿਲਕੁਲ ਸਹਿਮਤੀ ਜਤਾਈ ਗਈ ਹੈ।
ਜੀ ਬਿਲਕੁਲ, ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜਿਹੜਾ ਬਿਆਨ ਦਿੱਤਾ ਸੀ ਉਹ ਤੁਸੀਂ ਹੁਣੇ ਟੀਵੀ ਸਕਰੀਨ ਤੇ ਸੁਣਿਆ, ਪਰ ਦੂਸਰੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਜੋ ਬਿਆਨ ਜਾਰੀ ਕੀਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਉਹਨਾਂ ਦੀ ਸੋਚ ਹੈ ਔਰ ਇੱਕ ਵੱਡੀ ਸੋਚ ਹੈ, ਇਸ ਸੋਚ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਪੂਰੇ ਦਾ ਪੂਰਾ ਦੇਸ਼ ਇੱਕ ਹੈ ਔਰ ਅਗਰ ਫਿਰ ਵੀ ਜੇਕਰ ਪੰਜਾਬ ਨੂੰ ਇੱਕ ਕੀਤਾ ਜਾਂਦਾ ਤਾਂ ਇਸ ਚੀਜ਼ ਤੇ ਵੀ ਸਾਨੂੰ ਕੋਈ ਆਪੱਤੀ ਨਹੀਂ ਹੈ ਔਰ ਇਸ ਚੀਜ਼ ਦਾ ਹੱਲ ਹੈ ਜਿਹੜਾ ਉਹ ਮਿਲ ਬੈਠ ਕੇ ਚਰਚਾ ਦੇ ਨਾਲ ਕੱਢ ਲੈਣਾ ਚਾਹੀਦਾ। ਤਾਂ ਪੰਜਾਬ ਦੇ ਜਿਹੜੇ ਮੰਤਰੀ ਦੇ ਬਿਆਨ ਦਾ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਸਵਾਗਤ ਕੀਤਾ ਗਿਆ, ਉਸ ਨੂੰ ਇੱਕ ਵੱਡੀ ਸੋਚ ਦੱਸਦੇ ਹੋਏ ਇਸ ਬਿਆਨ ਦਾ ਸਮਰਥਨ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਪੰਜਾਬ, ਹਰਿਆਣਾ ਔਰ ਹਿਮਾਚਲ ਜਿਹੜੀਆਂ ਸਟੇਟਾਂ ਕਿਸੇ ਸਮੇਂ ਮਹਾਪੰਜਾਬ ਦੇ ਤੌਰ ਤੇ ਜਾਣੀਆਂ ਜਾਂਦੀਆਂ ਸੀਗੀਆਂ, ਇੱਕ ਵਾਰ ਫਿਰ ਮਹਾਪੰਜਾਬ ਹੋਣ ਦੇ ਵਿੱਚ ਇੱਕ ਵਾਰ ਫਿਰ ਤੋਂ ਉਹੀ ਪੰਜਾਬ ਹੋਵੇ ਜਿਸ ਦੇ ਵਿੱਚ ਕਹਿ ਲਈਏ ਕਿ ਇਹ ਤਮਾਮ ਸੂਬੇ ਸ਼ਾਮਿਲ ਸੀ, ਚੰਡੀਗੜ੍ਹ ਜਿਸ ਦੇ ਵਿੱਚ ਸ਼ਾਮਿਲ ਸੀ। ਜਦੋਂ ਚੰਡੀਗੜ੍ਹ ਦਾ ਨਿਰਮਾਣ ਕੀਤਾ ਜਾਂਦਾ ਉਸ ਸਮੇਂ ਦਾ ਜਿਹੜਾ ਪੰਜਾਬ ਸੀਗਾ, ਉਹ ਪੰਜਾਬ ਦੀ ਕਲਪਨਾ ਜਿਹੜੀ ਲਾਲਜੀਤ ਸਿੰਘ ਭੁੱਲਰ ਨੇ ਕੀਤੀ, ਉਸ ਦੇ ਉੱਪਰ ਜਿਹੜੀ ਮੋਹਰ ਹੈ ਉਹ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ ਲਗਾਈ ਗਈ ਹੈ। ਜੀ
ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਹਰਿਆਣਾ ਨੇ ਆਪਣੀ ਵੱਖਰੀ ਹੋਂਦ ਬਣਾਈ ਹੈ ਔਰ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਕੀ ਲੱਗਦਾ ਹੈ ਕਿ ਵਾਕਈ ਹੀ ਇਸ ਬਿਆਨ ਨੂੰ ਸੀਰੀਅਸਲੀ ਲਿਆ ਗਿਆ ਕਿ ਸਹਿਮਤੀ ਜਤਾਈ ਗਈ ਹੈ? ਕਿਉਂਕਿ ਇੱਕ ਵੱਖਰੀ ਹੋਂਦ ਬਣਾ ਚੁੱਕਿਆ ਉਹ ਸੂਬਾ, ਕੀ ਲੱਗਦਾ ਹੈ ਕਿ ਵਾਪਸ ਮਰਜਿੰਗ ਦੇ ਲਈ ਆਏਗਾ? ਫਿਰ ਉਹ ਉਸ ਹੋਂਦ ਦਾ ਕੀ ਹੋਊਗਾ ਫਿਰ?
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹਾ ਬੇਹੱਦ ਮੁਸ਼ਕਲ ਜਾਪਦਾ ਹੈ। ਕਹਿੰਦੇ ਆ ਕਿ ਵੀ ਜਿਹੜਾ ਸੂਬਾ ਇੱਕ ਵਾਰੀ ਹੋਂਦ 'ਚ ਆ ਗਿਆ, ਹਾਲੇ ਤੱਕ ਕੋਈ ਵੀ ਅਜਿਹੀ ਚੀਜ਼ ਨਹੀਂ ਜਿਸ ਨੂੰ ਕਹਿ ਲਈਏ ਕਿ ਬਦਲਿਆ ਜਾ ਸਕੇ। ਪਰ ਜੇਕਰ ਤੁਸੀਂ ਭਾਰਤ ਦਾ ਧਰਾਤਲ ਦੇਖੋਗੇ ਤਾਂ ਭਾਰਤ ਦੇ ਧਰਾਤਲ ਦੇ ਵਿੱਚ ਬਹੁਤ ਵੱਡੇ ਬਦਲਾਅ ਆਏ ਆ। ਬਹੁਤ ਸਾਰੇ ਸੂਬੇ ਜਿਸ ਸਮੇਂ ਨਿਰਮਾਣ ਹੋਏ ਸੀ ਤਾਂ ਉਸ ਸਮੇਂ ਇੰਨੀ ਗਿਣਤੀ ਨਹੀਂ ਸੀ। ਹੌਲੀ ਹੌਲੀ ਵੱਖ-ਵੱਖ ਸੂਬੇ ਅਲੱਗ ਹੋਏ, ਚਾਹੇ ਕਹਿ ਲਈਏ ਮੱਧ ਪ੍ਰਦੇਸ਼ ਦੇ ਵਿੱਚੋਂ ਝਾਰਖੰਡ, ਛੱਤੀਸਗੜ੍ਹ ਅਲੱਗ ਹੁੰਦੇ ਨਜ਼ਰ ਆਏ, ਬਿਹਾਰ ਦੇ ਵਿੱਚੋਂ ਸੂਬੇ ਕੱਢੇ ਗਏ, ਪੰਜਾਬ ਦੇ ਵਿੱਚੋਂ ਸੂਬੇ ਅਲੱਗ-ਅਲੱਗ ਕੀਤੇ ਗਏ, ਹਰਿਆਣਾ, ਹਿਮਾਚਲ ਪੰਜਾਬ ਵਿੱਚੋਂ ਕੱਢਿਆ ਗਿਆ। ਇਸ ਤੋਂ ਇਲਾਵਾ ਜੇਕਰ ਤੁਸੀਂ ਸਾਊਥ ਦੇ ਵਿੱਚ ਨਜ਼ਰ ਮਾਰੋਗੇ ਤਾਂ ਤੇਲੰਗਾਨਾ ਬਿਲਕੁਲ ਨਵਾਂ ਸਟੇਟ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਹੈਗਾ। ਇਸ ਤੋਂ ਇਲਾਵਾ ਜਿਹੜਾ ਜੰਮੂ ਐਂਡ ਕਸ਼ਮੀਰ ਨੂੰ ਵੰਡ ਕੇ ਲਦਾਖ ਦਾ ਏਰੀਆ ਅਲੱਗ ਇੱਕ ਕਰ ਦਿੱਤਾ ਜਾਂਦਾ ਹੈਗਾ। ਤਾਂ ਜੇਕਰ ਸੂਬਿਆਂ ਦੀ ਵੰਡ ਕੇਂਦਰ ਸਰਕਾਰ ਦੇ ਹੱਥ।
ਰੋਹਿਤ, ਤੁਸੀਂ ਬਣੇ ਰਹਿਣਾ। ਆਮ ਆਦਮੀ ਪਾਰਟੀ ਤੋਂ ਅਹਿਬਾਬ ਗਰੇਵਾਲ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ ਔਰ ਤੁਸੀਂ ਚਾਹੋ ਤਾਂ ਤੁਸੀਂ ਵੀ ਉਹਨਾਂ ਦੇ ਕੋਲੋਂ ਸਵਾਲ ਪੁੱਛ ਸਕਦੇ ਹੋ। ਅਹਿਬਾਬ ਗਰੇਵਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਅਹਿਬਾਬ Grewal ਜੀ, ਲਾਲਜੀਤ ਸਿੰਘ ਭੁੱਲਰ ਕਹਿੰਦੇ ਨੇ ਕਿ ਦੋਵੇਂ ਸੂਬੇ ਇੱਕ ਹੋ ਜਾਣ ਤਾਂ ਮਸਲਾ ਹੱਲ ਹੋ ਜਾਏਗਾ SYL ਵਾਲਾ।
Thank you.
ਤਾਂ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਸਹਿਮਤੀ ਜਤਾਈ ਗਈ ਹੈ, ਆਮ ਆਦਮੀ ਪਾਰਟੀ ਕੀ ਸੋਚਦੀ ਹੈ?
ਬਹੁਤ ਖੂਬਸੂਰਤ ਗੱਲ ਕੀਤੀ ਜੀ ਭੁੱਲਰ ਸਾਹਿਬ ਨੇ, ਬਹੁਤ ਖੂਬਸੂਰਤ ਗੱਲ ਕੀਤੀ।
ਹੂੰ ਹੂੰ
ਮਤਲਬ ਇਹ ਹੈ ਕਿ ਆਪਣਾ ਖਿੱਤਾ ਬਰਬਾਦ ਹੋ ਰਿਹਾ।
ਹੂੰ
ਜਦੋਂ ਫਲੱਡਸ ਆਏ, ਕਈ ਬੇਵਕੂਫ ਸੋਸ਼ਲ ਮੀਡੀਆ ਤੇ ਸ਼ੁਰੂ ਹੋਏ ਸੀ ਕਿ ਦੇਖੋ ਪਾਕਿਸਤਾਨ ਮੇ ਕਿਆ ਹੋ ਗਿਆ, ਤੇ ਮੁੜ ਕੇ ਆਪਣੇ ਨਾਲ ਵੀ ਹੋ ਗਿਆ।
ਹੂੰ ਹੂੰ
ਤੇ ਆਪਾਂ ਤਾਂ ਪੰਜ ਦਰਿਆਵਾਂ ਦੀ ਧਰਤੀ ਹੈ ਜੀ, ਸਿੰਧੂ ਤੋਂ ਲੈ ਕੇ ਯਮੁਨਾ ਤੱਕ ਸਾਰਾ ਕੁਝ ਹੀ ਪੰਜਾਬ ਹੈ, ਤੇ ਆਪਣੀ ਪ੍ਰੋਬਲਮਸ ਵੀ ਸਾਂਝੀਆਂ ਤੇ ਆਪਣੀ ਸੋਲਿਊਸ਼ਨਸ ਵੀ ਸਾਂਝੀਆਂ।
ਹੂੰ ਹੂੰ
ਤੇ ਜੇ ਆਪਾਂ ਰਲ ਕੇ ਉਹਨਾਂ ਪ੍ਰੋਬਲਮਸ ਦਾ ਹੱਲ ਕਰ ਲਈਏ, ਆਪਾਂ ਬਹੁਤ ਬਿਹਤਰ ਰਹਿ ਜਾਂਗੇ। ਐਂਡ ਜਿਸ ਤਰ੍ਹਾਂ ਆਪਾਂ ਤੀਜੇ ਪੱਤਣ ਤੇ ਪਹੁੰਚ ਗਏ, ਇਕੱਲੇ ਆਪਾਂ ਨਹੀਂ ਪਹੁੰਚੇ ਹਾਂ, ਪੂਰੀ ਪੰਜਾਬ ਦੀ ਧਰਤੀ ਪਹੁੰਚੀ ਆ। ਆਪਾਂ ਨੂੰ ਸਿਆਸਤ ਨੇ ਵੰਡ ਕੇ ਛੋਟਾ ਪੰਜਾਬ ਬਣਾਤਾ, ਬਟ ਪੂਰੀ ਪੰਜਾਬ ਦੀ ਧਰਤੀ ਪਹੁੰਚੀ ਆ ਅੱਜ ਇਹ ਤੀਜੇ ਪੱਤਣ ਤੇ।
ਹੂੰ
ਆਪਣੇ ਨਲਕਿਆਂ 'ਚ ਪਾਣੀ ਮੁੱਕ ਗਿਆ, ਆਪਣੀ ਹਵਾ 'ਚ ਜ਼ਹਿਰ ਹੈ, ਆਪਣੀ ਜ਼ਮੀਨ 'ਚ ਜ਼ਹਿਰ ਹੈ।
ਹੂੰ
ਜੇ ਆਪਾਂ ਅੱਜ ਉਹ ਪੁਰਾਣੀ ਸਿਆਸਤ ਨੂੰ ਭੁੱਲ ਕੇ ਨਵੀਂ ਇੱਕ ਸੋਚ ਲੈ ਕੇ ਚੱਲ ਸਕਦੇ ਹਾਂ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਇੱਕ ਸੋਚ ਦਾ ਫਰਕ ਹੈ। ਉਹਨਾਂ ਲਈ ਪੰਜਾਬ, ਇਹਨਾਂ ਲਈ ਪੰਜਾਬ ਇੱਕ ਪੋਲੀਟੀਕਲ ਐਂਟੀਟੀ ਹੈ ਜਿਹੜੀ ਇਹਨਾਂ ਨੇ ਮੱਕੇ ਵੰਡ ਕੇ ਸਿਆਸਤ ਲਈ ਬਣਾਈ ਹੈ।
ਹੂੰ
ਸਾਡੇ ਲਈ ਪੰਜਾਬ ਪੰਜ ਦਰਿਆ ਥੱਲੇ
ਲੇਕਿਨ ਅਹਿਬਾਬ ਜੀ, ਇੱਕ ਬਿਆਨ ਦੇਣਾ ਉਹ ਵੱਖਰੀ ਗੱਲ ਹੁੰਦੀ ਹੈ, ਲੇਕਿਨ ਅਮਲੀ ਜਾਮਾ ਪਹਿਨਾਉਣਾ ਜਾਂ ਕਿੰਨਾ ਪੋਸੀਬਲ ਹੋ ਸਕਦੀ ਹੈ ਇਹ ਚੀਜ਼?
ਜੀ ਨਹੀਂ, ਬਿਲਕੁਲ ਹੋ ਸਕਦਾ ਜੀ। ਸੋਚ ਦਾ ਫਰਕ ਹੈ, ਸੋਚ ਦਾ ਫਰਕ ਹੈ। ਜੇ ਸੋਚ ਡਿਵਾਈਡ ਕਰ ਸਕਦੇ, ਸੋਚ ਯੂਨਾਈਟ ਕਿਉਂ ਨਹੀਂ ਕਰ ਸਕਦੇ?
ਹੂੰ
ਤੁਸੀਂ ਗੱਲ ਦੇਖੋ ਜੀ, 47 ਚ ਵੰਡਿਆ ਗਿਆ ਪੰਜਾਬ, ਪੰਜਾਬ ਮੁੜ ਕੇ 66 ਚ ਵੰਡਿਆ ਗਿਆ, 84 ਚ ਫੇਰ ਸਾਨੂੰ ਵੰਡ ਦੇ ਅਹਿਸਾਸ ਦਵਾਏ ਗਏ। ਜੇ ਬਾਰ-ਬਾਰ ਵੰਡ ਸਕਦੇ ਆ ਤੇ ਆਪਾਂ ਇੱਕ ਸੋਚ ਪੈਦਾ ਕਰਕੇ ਜੋੜ ਕਿਉਂ ਨਹੀਂ ਸਕਦੇ? ਮੈਨੂੰ ਇਸ ਗੱਲ ਦਾ ਜਵਾਬ ਦਿਓ ਤੇ ਕਿਉਂ ਨਹੀਂ ਆਪਾਂ ਇਹ ਕਹਿ ਸਕਦੇ ਕਿ ਅਸੀਂ ਇੱਕ ਲੋਕ ਆ, ਸਾਡੀਆਂ ਪ੍ਰੋਬਲਮਸ ਇੱਕ ਨੇ, ਸਾਡੀ ਧਰਤੀ ਇੱਕ ਹੈ, ਤੇ ਸਾਡੀ ਧਰਤੀ ਜਿਹੜੀ ਹੈ ਉਹ ਇਸ ਟਾਈਮ ਤੇ ਇਹ ਕਹਿ ਰਹੀ ਹੈ ਕਿ ਬੱਚਿਓ ਤੁਸੀਂ ਹੁਣ ਮੈਨੂੰ ਆਪਣੇ ਸਿਆਸੀ ਮਫਾਦਾਂ ਲਈ ਨਾ ਵਰਤੋ।
ਹੂੰ
ਤੁਸੀਂ ਘੱਟੋ ਘੱਟ ਮੇਰੇ ਬਾਰੇ ਏਦਾਂ ਸੋਚੋ ਕਿ ਮੈਂ ਤੁਹਾਡੀ ਮਾਂ ਐਂਡ ਮੈਂ ਤੁਹਾਨੂੰ ਮਤਲਬ ਕਿ ਸਾਰਾ ਕੁਝ ਦਿੱਤਾ। ਅੱਜ ਆਪਾਂ ਕਹਿੰਦੇ ਪੀਰਾਂ ਫਕੀਰਾਂ ਦੀ ਧਰਤੀ, ਬਾਬਿਆਂ ਦੀ ਧਰਤੀ, ਆਪਾਂ ਕਹਿੰਦੇ ਹਾਂ ਨਾ ਜੀ, ਜੇ ਕਹਿੰਦੇ ਆ ਕਿਉਂ ਆ ਧਰਤੀ, ਉਹ ਧਰਤੀ ਤਾਂ ਹੈ ਕਿਉਂਕਿ ਇਹਨਾਂ ਨੇ ਬਖਸ਼ ਦਿੱਤੀ ਸੀ ਆਪਾਂ ਨੂੰ। ਤੇ ਜੇ ਆਪਾਂ ਅੱਜ ਵੀ ਇਹੀ ਸੋਚ ਰੱਖਾਂਗੇ ਕਿ ਅਸੀਂ ਜੀ ਮਤਲਬ ਕਿ ਡਿਵਾਈਡਡ ਰਹੀਏ, ਪਰ ਅਸੀਂ ਸਾਡੀ ਜ਼ਮੀਨ ਵੀ ਜ਼ਹਿਰੀਲੀ, ਸਾਡੇ ਬੱਚੇ ਵੀ ਮਾਈਗ੍ਰੇਟ ਕਰਨ, ਸਾਡੀ ਹਵਾ ਵੀ ਜ਼ਹਿਰੀਲੀ ਹੋ ਗਈ, ਸਾਡਾ ਸਾਰਾ ਕੁਝ ਜ਼ਹਿਰੀਲਾ ਹੋ ਗਿਆ, ਸਾਡੇ ਕੋਲ ਪਾਣੀ ਵੀ ਮੁੱਕ ਚੱਲਾ, ਤੇ ਫਿਰ ਇਹ ਤਾਂ ਬਹੁਤ ਵੰਡ ਪਾਉਣ ਵਾਲੀ ਗੱਲ ਹੈ ਨਾ ਜੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਖੱਟਰ ਸਾਹਿਬ ਨੇ ਜੋ ਕਿਹਾ ਬਿਲਕੁਲ ਠੀਕ, ਸਹਿਮਤੀ ਦਿਖਾਈ। ਭੁੱਲਰ ਸਾਹਿਬ ਨੇ ਬੜਾ ਖੂਬਸੂਰਤ ਖਿਆਲ ਵਿਅਕਤ ਕੀਤਾ।
ਪ੍ਰਵੀਨ ਅਤਰੇ ਜੀ ਵੀ ਹਰਿਆਣਾ ਤੋਂ, ਹਰਿਆਣਾ ਬੀਜੇਪੀ ਤੋਂ ਸਾਡੇ ਨਾਲ ਜੁੜੇ ਹੋਏ ਨੇ। ਪ੍ਰਵੀਨ ਅਤਰੇ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਲਾਲਜੀਤ ਸਿੰਘ ਭੁੱਲਰ ਦਾ ਜੋ ਬਿਆਨ ਹੈ ਕਿ ਹਰਿਆਣਾ ਤੇ ਪੰਜਾਬ ਨੂੰ ਇੱਕ ਹੋ ਜਾਣਾ ਚਾਹੀਦਾ, ਹਰਿਆਣਾ ਦੇ ਮੁੱਖ ਮੰਤਰੀ ਨੇ ਇਸ ਤੇ ਸਹਿਮਤੀ ਜਤਾਈ ਔਰ ਪੰਜਾਬ ਤੋਂ ਆਮ ਆਦਮੀ ਪਾਰਟੀ ਵੀ ਇਹ ਕਹਿ ਰਹੀ ਹੈ ਕਿ ਬਹੁਤ ਅੱਛਾ ਸੁਝਾਅ ਦਿੱਤਾ ਹੈ। ਤੁਸੀਂ ਕੀ ਸੋਚਦੇ ਹੋ?
नहीं, देखिए, एकता से तो किसी को कोई इनकार हो ही नहीं सकता। एकीकरण और एकता, इससे कोई इनकार कैसे करेगा? पूरा देश एक है, पूरा देश एक में है। लेकिन विषय ये है कि एकीकरण और एकता एक अच्छा विषय है, लेकिन जो ज्वलंत मुद्दे हैं उनको इस तरह के बयान दे के डाइल्यूट नहीं किया जा सकता। अगर प्रयास केवल ज्वलंत मुद्दों को डाइल्यूट करने का है तो वो कोरी राजनीति है, वरना एकीकरण और एकता से कौन इनकार सकता है? पूरा देश एक है हमारा।
तो एक होने के लिए क्या करना होगा? आपको लगता है कि अगर ये पॉसिबल है तो क्या करना होगा उसके लिए? क्योंकि एक लंबा अरसा हो चुका है, अपना अस्तित्व अलग से बनाया हरियाणा ने, और अब अगर एक हो जाने की बात आगे बढ़ेगी तो फिर उस अस्तित्व का क्या होगा?
नहीं, देखिए, पहली चीज तो ये है कि जब तक आप एक दूसरे की भावनाओं का और एक दूसरे के मुद्दों और विषयों का सम्मान नहीं करेंगे तो कैसे चलेगा? अब SYL के विषय को ले लीजिए। हम सब जानते हैं बंटवारे में हरियाणा को अपने हिस्से का पानी मिला था। हम सब जानते हैं कि हरियाणा की धरती उस पानी का इंतजार कर रही है। तो क्या पंजाब के राजनेताओं को इस विषय का सम्मान नहीं करना चाहिए? क्या LaljeetBhullar साहब को या पंजाब के दूसरे राजनेताओं को ये नहीं कहना चाहिए कि हरियाणा के हक का पानी है जी, दीजिए हरियाणा को? तो
सवाल यही है कि वैचारिक मतभेद जो हैं वो कैसे खत्म होंगे। बाब गरेवाल जी, कुछ कहना चाहोगे?
जी बिल्कुल कहना चाहूंगा। बिल्कुल हरियाणा का हक का पानी हरियाणा को मिलना चाहिए और पंजाब के हक का पानी पंजाब को मिलना चाहिए। एक रिवर वाटर सिस्टम पाकिस्तान को जा रहा है, तबाही जब आती है उनके भी आती है, हमारे भी होती है। सारा देश तो एक है, लेकिन पांच दरिया की धरती स्पेशल है। यहाँ पे सेकुलरिज्म का वास होता है और यहाँ पे देश की जो बांट हुई थी धर्म के नाम पे, आज से नहीं 600 साल पहले से, वो गुरुओं ने बंद कर दी थी और ये कह दिया था कि हम एक लोग, और किसान आंदोलन ने ये सिद्ध कर दिया। किसान आंदोलन ने ये सिद्ध कर दिया कि किसान पंजाब से चला और हरियाणा से जुड़ा तो हरियाणा ने खाना खिलाया।
ਹਰਿਆਣਾ ਨੇ ਆ ਕੇ ਸੇਵਾ ਕੀ, ਆਓ ਭਗਤ ਕੀ, ਵੈਸਟ ਯੂਪੀ ਆਇਆ, ਹਮ ਇੱਕ ਲੋਕ ਹੈ। ਤੇ ਹੁਣ ਜੇ ਆਪਾਂ ਆਪਣੀਆਂ ਪ੍ਰੋਬਲਮਸ ਨੂੰ ਨਾ ਏਦਾਂ ਸਮਝ ਲਈਏ ਕਿ ਦੇਖੋ, these are common problems. ਪਾਣੀ ਬਿਲਕੁਲ ਖਤਮ ਹੋ ਰਿਹਾ, ਸਭ ਦਾ ਖਤਮ ਹੋ ਰਿਹਾ, ਕਣਕ ਝੋਨੇ ਨੇ ਸਭ ਦੀ ਜਾਨ ਲੈ ਲਈ। ਸਾਡੇ ਬੱਚੇ ਬਾਹਰ ਜਾ ਰਹੇ, ਹਰਿਆਣੇ ਦੇ ਨਹੀਂ ਜਾ ਰਹੇ, ਹਿਮਾਚਲ ਦੇ ਨਹੀਂ ਜਾ ਰਹੇ, ਪੰਜਾਬ ਦੇ ਨਹੀਂ ਜਾ ਰਹੇ, ਸਾਡੇ ਬੱਚੇ ਬਾਹਰ ਜਾ ਰਹੇ ਨਾ ਜੀ। ਸਾਡਾ ਜਿਹੜਾ ਬ੍ਰੇਨ ਡਰੇਨ ਹੋ ਰਿਹਾ, ਅਸੀਂ ਜੇ ਰਲ ਕੇ we put our minds to it, ਕੀ ਨਹੀਂ ਕਰ ਸਕਦੇ? ਸੋ ਸਾਡਾ ਇਹ ਕਹਿਣਾ ਕਿ ਜਿਹੜੇ ਨਾਮ ਤੇ, ਦੇਖੋ ਜੀ, ਧਰਮ ਦੇ ਨਾਮ ਤੇ ਪੰਜਾਬ 47 ਚ ਵੰਡਿਆ ਨਾ ਜੀ, ਚਲੋ ਮੁੜ ਕੇ 66 ਚ ਫੇਰ ਵੰਡਿਆ ਜੀ, ਪੰਜਾਬੀ ਸੂਬਾ ਜੋ ਮਰਜ਼ੀ ਕਹਿ ਲਓ, ਵੰਡਿਆ ਤਾਂ ਧਰਮ ਦੇ ਨਾਮ ਤੇ ਨਾ ਜੀ, ਸਿੱਧੀ ਜਿਹੀ ਗੱਲ ਹੈ। ਉਸ ਤੋਂ ਬਾਅਦ ਲੜਾਈਆਂ ਕਰਾਈਆਂ ਨਾ ਜੀ, ਇੰਨੇ ਸਾਲ ਲੜਾ ਲਿਆ। ਇੱਕ ਅੰਦੋਲਨ ਨੇ ਸਿੱਧ ਕਰਤਾ ਕਿ ਆਪਾਂ ਇੱਕ ਲੋਕ ਆ। ਤੇ ਜੇ ਇੱਕ ਲੋਕ ਆ, ਆਪਣੀਆਂ ਸਮੱਸਿਆਵਾਂ ਇੱਕ ਨੇ, ਆਪਣੀ ਪ੍ਰੋਬਲਮਸ ਇੱਕ ਨੇ, ਫਿਰ ਸਿਆਸਤ ਨੂੰ ਕਿਉਂ ਵਿੱਚ ਆਉਣ ਦਿੰਦੇ ਆ? ਇੱਕ ਹੋ ਕੇ, and we are not saying remove physical boundary, ਅਸੀਂ ਕਹਿ ਰਹੇ ਹਾਂ ਮਾਨਸਿਕਤਾ ਇੱਕ ਕਰ ਲਓ, ਇਕੱਠੇ ਰਲ ਕੇ ਪ੍ਰੋਬਲਮ ਸੋਲਵ ਕਰ ਲਓ, ਸਾਰੇ ਤਰੱਕੀ ਕਰੀਏ।
मानसिकता एक होनी करनी पड़ेगी, अत्रे जी।
पहली चीज तो ये है कि जो अभी साहब ने बात कही कि धर्म के नाम पे पंजाब का बंटवारा हुआ 1947 में, बिल्कुल ठीक कहा इन्होंने। लेकिन फिर इन्होंने एक थोड़ा सा फैक्चुअल गलती कर दी। इन्होंने ये कह दिया कि उसके बाद भी पंजाब का बंटवारा धर्म के नाम पे हुआ, ऐसा नहीं है, वो भाषा के आधार पे प्रदेश बने। लेकिन इन्होंने जो ये बात कही है कि पानी का दोहन हो रहा है, पानी कम हो रहा है, इस बात से कोई इनकार नहीं कर सकता। लेकिन उसके लिए सरकार ने क्या कदम उठाए वो बड़ा महत्वपूर्ण। आज की बैठक में केंद्रीय जल संसाधन मंत्री ने बाकायदा पंजाब के मुख्यमंत्री साहब को ये बात कही कि ड्रिप इरिगेशन के मामले में हरियाणा में 1000% की तरक्की हुई, लेकिन पंजाब उस पर काम क्यों नहीं कर रहा है? एक तरफ हरियाणा के किसान धान की खेती ना लगाए, डाइवर्सिफिकेशन की तरफ जाए, पानी का दोहन ना करे, उसके लिए अलग अलग स्कीम्स लेके आ रहा है और किसान उस स्कीम्स को एक्सेप्ट कर रहे हैं। पंजाब को इसके ऊपर काम करना चाहिए। तो कहीं ना कहीं जिम्मेवारी तो सरकार की है, वो किस तरह से किसान को इस बात के लिए सहमत करता है कि वो पानी का दोहन ना करे।
बिल्कुल बिल्कुल बिल्कुल।
पानी का
मैं आपकी बात सुनूंगी दोबारा से। एक बार ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਲਾਲਜੀਤ ਸਿੰਘ ਭੁੱਲਰ ਦੇ ਬਿਆਨ ਤੇ ਕੀ ਕਿਹਾ, ਇੱਕ ਵਾਰ ਫਿਰ ਤੋਂ ਸੁਣ ਲੈਂਦੇ ਹਾਂ।
पंजाब के एक बार फिर से बयान आया है, उन्होंने कहा है कि संयुक्त पंजाब कर देना चाहिए, हरियाणा, हिमाचल, चंडीगढ़, पंजाब, इन सबको संयुक्त कर देना चाहिए, पानी का झंझट खत्म हो जाएगा।
चलो अच्छा है, उनकी जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मोडेलिटीज तय कर लेंगे।
पंजाब के मुख्यमंत्री ने एक बार फिर से बयान आया है, उन्होंने कहा है कि संयुक्त पंजाब कर देना चाहिए, हरियाणा, हिमाचल, चंडीगढ़, पंजाब, इन सबको संयुक्त कर देना चाहिए, पानी का झंझट खत्म हो जाएगा।
चलो अच्छा है, उनकी जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मॉडल।
ਅਹਿਬਾਬ ਗਰੇਵਾਲ ਜੀ, ਦੋਨੋਂ ਸੂਬੇ ਇੱਕ ਹੋ ਜਾਣ ਬਹੁਤ ਵਧੀਆ ਗੱਲ ਹੈ, ਵਿਚਾਰਕ ਮਤਭੇਦ ਵੀ ਖਤਮ ਹੋ ਜਾਣ ਉਹ ਵੀ ਬਹੁਤ ਵਧੀਆ ਗੱਲ ਹੈ, ਲੇਕਿਨ ਸਰ ਫਿਰ ਬਹੁਤ ਕੁਝ ਹੈ, ਸਿਰਫ SYL ਦਾ ਮੁੱਦਾ ਤਾਂ ਹੈ ਨਹੀਂ ਦੋਹਾਂ ਸੂਬਿਆਂ ਦੇ ਦਰਮਿਆਨ, ਹੋਰ ਵੀ ਬਹੁਤ ਸਾਰੇ ਮੁੱਦੇ ਨੇ ਜਿਸ ਨੂੰ ਲੈ ਕੇ ਵਿਵਾਦ ਹੈ। ਔਰ ਅਗਰ ਇੱਕੋ ਹੀ ਰਸਤੇ ਤੇ ਹਰਿਆਣਾ ਤੇ ਪੰਜਾਬ ਚੱਲਣ ਤਾਂ ਫਿਰ ਜੋ ਤੇਰਾ ਹੈ ਉਹ ਮੇਰਾ ਹੈ, ਜੋ ਮੇਰਾ ਹੈ ਉਹ ਤੇਰਾ ਹੈ, ਇਸ ਨੀਤੀ ਤੇ ਕੰਮ ਕਰਨਾ ਪਏਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਸਦਕੇ ਜੀ ਸਦਕੇ, ਸਾਡੇ ਤਾਂ ਗੁਰੂ ਨੇ ਤੇਰਾ ਤੇਰਾ ਤੋਲਿਆ ਜੀ, ਮੇਰਾ ਤਾਂ ਹੁੰਦਾ ਹੀ ਸਾਡੇ ਵਿੱਚ। ਗੱਲ ਤਾਂ ਇਹ ਹੈ ਕਿ ਧਰਮ ਦੇ ਨਾਂ ਤੇ ਵੰਡਿਆ, 66 ਚ ਅਕਾਲੀਆਂ ਨੇ ਮੰਗਿਆ, ਇਹਨਾਂ ਦੇ ਭਾਈਵਾਲਾਂ ਨੇ ਪੰਜਾਬੀ ਸੂਬਾ। ਬੜੀ ਬਦਕਿਸਮਤੀ ਨਾਲ ਹਿੰਦੀ ਸਪੀਕਿੰਗ ਲੋਕਾਂ ਨੇ, ਜਿਹੜੇ ਪੰਜਾਬੀ ਸੀ ਹਰਿਆਣੇ ਦੇ, ਉਹਨਾਂ ਨੂੰ ਉਕਸਾਇਆ। ਇਹਨਾਂ ਦੇ ਭਾਈਵਾਲਾਂ ਨੇ, ਜਨਸੰਘ ਵਾਲਿਆਂ ਨੇ, ਉਹਨਾਂ ਨੇ ਆਪਣੀ ਮਾਤਰ ਭਾਸ਼ਾ ਹਿੰਦੀ ਬੋਲੀ। ਹਿਮਾਚਲ ਮੇਰੀ ਮਾਂ ਤੇ ਮੇਰੀ ਨਾਨੀ ਦੀ ਪੈਦਾਇਸ਼ ਸੋਲਨ ਦੀ ਹੈ, ਸੋਲਨ 'ਚ ਪੰਜਾਬੀ ਬੋਲੀ ਜਾਂਦੀ ਹੈ ਜੀ, ਊਨੇ 'ਚ ਪੰਜਾਬੀ ਬੋਲੀ ਜਾਂਦੀ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਮੈਮ ਕਿ ਖਿਆਲ ਬਹੁਤ ਸੋਹਣਾ, ਐਂਡ ਅਸੀਂ ਨਹੀਂ ਕਹਿ ਰਹੇ ਕਿ ਜੀ ਕਿਸੇ ਨੂੰ ਇਹ ਕਰੋ, ਕਿਸੇ ਦਾ ਘਟਾਓ, ਕਿਸੇ ਦਾ, ਆਪਣਾ ਸਭ ਦਾ ਆਪਣਾ ਖਿੱਤਾ ਸਾਂਝਾ, ਆਪਣੇ ਲੋਕ ਸਾਂਝੇ, ਅਸੀਂ ਸਾਰੇ ਸਾਂਝੇ, ਤੇ ਜੇ ਸਾਂਝ ਨਾ ਰਹਿ ਲਈ ਤਾਂ ਬਿਹਤਰ ਹੋ ਜਾਊਗਾ।
जी, अत्रे जी, क्या हरियाणा भी उसी राह पर चलने के लिए तैयार होगा कि जो तेरा है वो मेरा है, जो मेरा है वो तेरा है, ये ना हो कि जो मेरा है वो सिर्फ मेरा है?
देखिए, मैं तो पहले ही कह चुका हूं कि एक दूसरों के विषयों का सम्मान करना होगा, एक दूसरे के मुद्दों का सम्मान करना होगा, तभी इस विषय पे आगे बात हो सकती है। जब तक आप एक दूसरे के मुद्दों का और विषयों का सम्मान नहीं करेंगे तब तक इस तरह की बात करना ही बेमानी है। मैं तो पहले कह चुका हूँ ये बात। लेकिन विषयों को समझना बड़ा महत्वपूर्ण है। मैं आपको एक जानकारी और देना चाह रहा था, जो मेरी बात पिछले उसमें कट गई थी। जैसे पाकिस्तान पानी जा रहा है, ये बात साहब ने दोहराई थी। आज बैठक में भगवंत मान जी ने स्वयं इस बात को स्वीकार किया कि हरिके पत्तन से जो पानी पाकिस्तान में जा रहा है, हम उस बैराज को रिपेयर कर रहे हैं। मतलब ये काम तो बहुत पहले कर लेना चाहिए था पंजाब सरकार को, क्यों पाकिस्तान को पानी दे रहे थे? अब हमने तो केवल इतना कहा था कि साहब जो पानी पाकिस्तान जा रहा है क्यों ना पंजाब हरियाणा उसका यूज करे।
ठीक,
ये काम पंजाब सरकार को बहुत पहले करना चाहिए था, जो आज स्वीकार किया भगवंत मान जी ने बैठक में।
देखिए, मसले तो मिल बैठ कर ही हल होंगे, चाहे कोई भी मसला हो, और एक पॉइंट पे तो दोनों को रुकना पड़ेगा और एक साथ चलना पड़ेगा आगे। बहुत बहुत शुक्रिया अत्रे जी आपका हमारे साथ जुड़ने के लिए। ਅਹਿਬਾਬ ਗਰੇਵਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।